ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਸ਼ਾਲੋਮ। ਸਭ ਠੀਕ ਹੋ? ਵੇਖਿਆ ਜਾਵੇ ਆਮ ਤੌਰ ਤੇ ਮਨੁੱਖ ਅੱਜ ਹਾਂ ਕਿਉਂ ਮਿਹਨਤ ਕਰ ਰਿਹਾ ਹੈ ਕਵਾਂਗੇ, ਆਲੇ ਦੁਆਲੇ ਦੇ ਸਮਾਜ ਨੂੰ ਵੇਖ ਕੇ, ਉਹਨਾਂ ਦੇ ਤਰੀਕਿਆਂ ਨੂੰ ਵੇਖ ਕੇ, ਉਹਨਾਂ ਦੇ ਕੋਲ ਇਹ ਆ, ਇਹਨਾਂ ਦੇ ਕੋਲ ਇਹ ਆ, ਮੇਰੇ ਕੋਲ ਇਹ ਨਹੀਂ ਆ। ਇਸੇ ਸੋਚ ਦੇ ਨਾਲ ਮਨੁੱਖ ਬੜੀ ਮਿਹਨਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਸੰਸਾਰ ਹਮੇਸ਼ਾ ਦੇ ਲਈ ਨਹੀਂ ਆ, ਸਵਰਗ ਹੀ ਹਮੇਸ਼ਾ ਦੇ ਲਈ ਆ। ਇਸ ਸੰਸਾਰ 'ਚ ਤੁਸੀਂ ਕੁਝ ਲੈ ਕੇ ਨਹੀਂ ਆਏ। ਇਸ ਸੰਸਾਰ ਦੇ ਵਿੱਚ ਤੁਸੀਂ ਜਿਹਦੇ ਲਈ ਅੱਜ ਦੌੜ ਰਹੇ ਹੋ, ਅੱਜ ਜਿਹਦੇ ਲਈ ਤੁਸੀਂ ਮਿਹਨਤ ਕਰ ਰਹੇ ਹੋ, ਲੜਾਈ ਕਰ ਰਹੇ ਹੋ ਅਤੇ ਜਿਹਦੇ ਲਈ ਤੁਸੀਂ ਗਲਤੀਆਂ ਕਰ ਰਹੇ ਹੋ, ਜਿਹਦੇ ਲਈ ਪਾਪ ਕਰਕੇ ਇਕੱਠਾ ਕਰ ਰਹੇ ਹੋ, ਉਹਦਾ ਆਨੰਦ ਮਾਣਨ ਦਾ ਸਮਾਂ ਨਹੀਂ ਹੈ। ਆਨੰਦ ਮਾਣੇ ਬਿਨਾਂ ਹੀ ਤੁਸੀਂ ਕੁਝ ਵੀ ਨਾਲ ਨਹੀਂ ਲੈ ਕੇ ਜਾਓਗੇ, ਇੱਕ ਦਿਨ ਮਰ ਜਾਓਗੇ, ਕੋਈ ਵੀ ਫਾਇਦਾ ਨਹੀਂ ਆ। ਇਸ ਲਈ ਪਿਆਰੀ ਪਰਮੇਸ਼ਵਰ ਕਹਿ ਰਹੇ ਆ, ਥੋੜਾ ਬਹੁਤ ਕਾਫੀ ਆ। ਕੀ ਕਾਫੀ ਆ? ਥੋੜਾ ਕਾਫੀ ਆ। ਧਾਰਮਿਕਤਾ ਨਾਲ ਕਮਾਇਆ ਹੋਇਆ ਥੋੜਾ ਕਾਫੀ ਆ। ਜ਼ਿਆਦਾ ਪੈਸਾ ਕਮਾਉਣ ਦੀ ਸੋਚ ਨਾ ਰੱਖੋ, ਉਹਦੇ ਨਾਲ ਕੋਈ ਵੀ ਫਾਇਦਾ ਨਹੀਂ ਆ। ਮੰਨ ਲਓ ਤੁਹਾਨੂੰ ਪਿਆਸ ਲੱਗ ਰਹੀ ਆ ਅਤੇ ਤੁਹਾਡੇ ਸਾਹਮਣੇ ਨਦੀ ਆ, ਕਿੰਨਾ ਕੁ ਪਾਣੀ ਪੀਵੋਗੇ? ਕੀ ਇੱਕ ਬਾਲਟੀ ਪੀ ਲਓਗੇ? ਨਹੀਂ ਪੀ ਸਕੋਗੇ। ਓਨਾ ਹੀ ਪੀਓਗੇ ਜਿੰਨੇ ਨਾਲ ਤੁਹਾਡੀ ਪਿਆਸ ਬੁਝੇਗੀ। ਬਹੁਤ ਵੱਡੇ ਬਰਤਨ ਦੇ ਵਿੱਚ ਬਿਰਿਆਨੀ ਆ, ਦੱਸੋ ਕਿੰਨਾ ਖਾਓਗੇ? ਜਿੰਨਾ ਤੁਹਾਡਾ ਪੇਟ ਹੈ ਓਨਾ ਹੀ। ਇਹ ਨਾ ਕਹੋ ਮੇਰੇ ਪਤੀ ਦਾ ਪੇਟ ਬਹੁਤ ਵੱਡਾ ਹੈ। ਕਿਉਂ ਇੰਨਾ ਵੱਡਾ ਪੇਟ ਹੋ ਗਿਆ ਜਾਣਦੇ ਹੋ? ਤੁਸੀਂ ਸਵਾਦਲਾ ਭੋਜਨ ਬਣਾਉਂਦੇ ਹੋ, ਇਸ ਲਈ ਖਾ ਖਾ ਕੇ। ਹਾਂ ਜਾਂ ਨਹੀਂ? ਮੈਂ ਪੁੱਛਦਾ ਹਾਂ, ਕਿੰਨਾ ਖਾਓਗੇ? ਥੋੜਾ ਜਿਹਾ ਪੇਟ ਆ, ਉਹਦੇ ਤੋਂ ਜ਼ਿਆਦਾ ਖਾ ਸਕੋਗੇ? ਨਹੀਂ। ਤੁਸੀਂ ਜਿੰਨਾ ਵੀ ਖਾਓ, ਜਿੰਨਾ ਕੁ ਪੇਟ ਹੈ ਓਨਾ ਹੀ ਖਾ ਸਕੋਗੇ। ਜੇ ਸੋਵੋਗੇ ਤਾਂ ਛੇ ਫੁੱਟ ਮੰਜੇ ਦੇ ਉੱਪਰ, ਇਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਪੈਸਾ ਹੈ, ਇਸ ਲਈ ਉੱਥੋਂ ਤੋਂ ਲੈ ਕੇ ਇੱਥੇ ਤੱਕ ਤੁਸੀਂ ਬੈੱਡ ਬਣਵਾਓਗੇ? ਚਾਂਸ ਨਹੀਂ ਆ। ਪੈਸਾ ਬਹੁਤ ਜ਼ਿਆਦਾ ਹੈ ਸੋਚ ਕੇ ਐਨੀ ਵੱਡੀ ਪਲੇਟ 'ਚ ਸੌ ਪ੍ਰਕਾਰ ਦੀਆਂ ਕਰੀਆਂ ਲੈ ਕੇ, ਸੌ ਪ੍ਰਕਾਰ ਦੇ ਭੋਜਨ ਲੈ ਕੇ ਖਾ ਪਾਓਗੇ?
ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈ, ਇਸ ਲਈ ਉੱਥੋਂ ਤੋਂ ਲੈ ਕੇ ਉੱਥੋਂ ਤੱਕ ਲੰਬੀ ਕਾਰ ਲੈ ਕੇ ਜਾਓਗੇ? ਨਹੀਂ ਜਾਓਗੇ। ਤੁਹਾਡੇ ਕੋਲ ਬੜਾ ਪੈਸਾ ਹੈ ਸੋਚ ਕੇ ਬਹੁਤ ਵੱਡੀ ਬਿਲਡਿੰਗ ਬਣਾਉਣ ਤੇ ਵੀ ਕਿੰਨੇ ਵੱਡੇ ਬੈੱਡ ਤੇ ਸੌਂਗੇ, ਕਿੰਨੇ ਵੱਡੇ ਕਮਰੇ 'ਚ ਸੌਂਗੇ? ਕਿੰਨਾ ਵੱਡਾ ਮਕਾਨ ਵੀ ਬਣਾ ਲਓ, ਉਸ ਮਕਾਨ ਦੇ ਇੱਕ ਹੀ ਕਮਰੇ 'ਚ ਸੋਵੋਗੇ, ਸਾਰੇ ਕਮਰਿਆਂ 'ਚ ਨਹੀਂ ਸੋਵੋਗੇ। ਦੱਸੋ, ਦਸ ਕਮਰਿਆਂ ਦਾ ਮਕਾਨ ਚਾਹੀਦਾ, ਕੀ ਕਰਨਾ ਹੈ? ਦਸ ਕਮਰਿਆਂ ਦਾ ਮਕਾਨ ਬਣਾਉਣ ਤੇ ਹੀ ਤੁਸੀਂ ਇੱਕ ਹੀ ਕਮਰੇ 'ਚ ਸੋਵੋਗੇ, ਜ਼ਿਆਦਾ ਨਹੀਂ ਸੋਵੋਗੇ, ਛੇ ਫੁੱਟ ਦੇ ਬਿਸਤਰ ਤੇ ਹੀ ਅਤੇ ਥੋੜੇ ਜਿਹੇ ਪੇਟ ਨੂੰ ਭਰਨ ਦੇ ਲਈ। ਅਤੇ ਜਦ ਮਰੋਗੇ, ਛੇ ਫੁੱਟ ਦੇ ਬਕਸੇ ਵਿੱਚ ਹੀ ਰੱਖਣਗੇ। ਇਹੀ ਤਾਂ ਜ਼ਿੰਦਗੀ ਹੈ ਨਾ। ਭੈਣੋ ਤੇ ਭਰਾਵੋ, ਸੱਚ ਨੂੰ ਜਾਣੋ। ਚੰਗੀ ਸਿਹਤ ਦੇ ਨਾਲ, ਪਿਆਰ ਕਰਨ ਵਾਲੇ ਪਰਿਵਾਰ ਦੇ ਨਾਲ, ਜੋ ਹੈ ਉਹਦੇ ਵਿੱਚ ਹੀ ਸੰਤੁਸ਼ਟੀ ਦੇ ਨਾਲ, ਜੇ ਇਸ ਤਰ੍ਹਾਂ ਜੀਓਗੇ ਤਾਂ ਇਸ ਤੋਂ ਵੱਡਾ ਮੌਕਾ ਕੋਈ ਨਹੀਂ ਆ। ਇੱਕ ਭਿਖਾਰੀ ਨੇ ਕੋਨੇ ਤੇ ਰੱਖੇ ਹੋਏ ਡਸਟਬਿਨ ਦੇ ਵਿੱਚੋਂ ਭੋਜਨ ਕੱਢ ਕੇ ਖਾ ਰਿਹਾ ਸੀ। ਜੋ ਫੁੱਟਪਾਥ ਤੇ ਭੋਜਨ ਕਰ ਰਿਹਾ ਸੀ, ਉਸ ਨੂੰ ਵੇਖਿਆ, ਮੈਂ ਹੀ ਬੈਟਰ ਹਾਂ, ਘੱਟੋ ਘੱਟ ਫੁੱਟਪਾਥ ਤੇ ਹੀ ਭੋਜਨ ਕਰ ਰਿਹਾ ਹਾਂ। Thank you Lord, ਪਰਮੇਸ਼ਵਰ ਧੰਨਵਾਦ। ਫੁੱਟਪਾਥ ਤੇ ਜੋ ਭੋਜਨ ਕਰ ਰਿਹਾ ਸੀ, ਕਿਹਨੂੰ ਵੇਖ ਕੇ ਧੰਨਵਾਦ ਦੇ ਰਿਹਾ ਹੈ? ਡਸਟਬਿਨ ਦੇ ਭੋਜਨ ਨੂੰ ਖਾਣ ਵਾਲੇ ਨੂੰ ਵੇਖ ਕੇ। ਜੋ ਫੁੱਟਪਾਥ ਤੇ ਬੈਠਾ ਭੋਜਨ ਖਾ ਰਿਹਾ ਸੀ, ਉਹ ਧੰਨਵਾਦ ਕਰ ਰਿਹਾ। ਫੁੱਟਪਾਥ ਤੇ ਭੋਜਨ ਕਰਨ ਵਾਲੇ ਨੂੰ ਰੈਸਟੋਰੈਂਟ 'ਚ ਭੋਜਨ ਕਰਨ ਵਾਲਾ ਵੇਖ ਕੇ ਕਹਿੰਦਾ, ਮੈਂ ਹੀ ਬੈਟਰ ਹਾਂ, ਰੈਸਟੋਰੈਂਟ 'ਚ ਭੋਜਨ ਖਾ ਰਿਹਾ, ਪਰਮੇਸ਼ਵਰ ਨੇ ਮੇਰੇ ਤੇ ਤਰਸ ਕੀਤਾ ਹੈ। ਇੱਕ ਵਿਅਕਤੀ ਵੀਲ ਚੇਅਰ ਤੋਂ ਰੋਡ ਤੋਂ ਨਿਕਲ ਰਿਹਾ ਸੀ। ਰੋਡ ਤੇ ਵੀਲ ਚੇਅਰ ਤੇ ਜਾਣ ਵਾਲਾ ਉਹ ਵਿਅਕਤੀ ਜਦ ਐਂਬੂਲੈਂਸ 'ਚ ਪੇਸ਼ੈਂਟ ਨੂੰ ਲੈ ਕੇ ਜਾ ਰਹੇ ਸੀ ਤਾਂ ਵੇਖਿਆ, ਹਾਂ ਪ੍ਰਭੂ ਤੁਸੀਂ ਮਹਾਨ ਹੋ, ਮੈਂ ਤਾਂ ਵੀਲ ਚੇਅਰ ਤੇ ਜਾ ਰਿਹਾ ਹਾਂ, ਪਤਾ ਨਹੀਂ ਉਹ ਕੌਣ ਆ ਜੋ ਐਂਬੂਲੈਂਸ ਤੇ ਜਾ ਰਿਹਾ। ਪ੍ਰਭੂ ਤੂੰ ਮੇਰੇ ਤੇ ਤਰਸ ਕੀਤਾ, ਤੇਰਾ ਧੰਨਵਾਦ। ਜੋ ਐਂਬੂਲੈਂਸ 'ਚ ਗਿਆ ਉਹ ਹਸਪੀਟਲ 'ਚ ਐਡਮਿਟ ਹੋਇਆ, ਨਾਲ ਦੇ ਨੂੰ ਉਠਾ ਕੇ ਲੈ ਜਾ ਰਹੇ ਸੀ, ਇਸ ਲਈ ਉਹ ਮਰ ਗਿਆ। ਹਸਪੀਟਲ 'ਚ ਨਾਲ ਦੇ ਬੈੱਡ ਤੇ ਜੋ ਸੀ ਉਹ ਬਿਮਾਰ ਕਹਿ ਰਿਹਾ, ਧੰਨਵਾਦ, ਘੱਟੋ ਘੱਟ ਹਜੇ ਤੱਕ ਮੈਂ ਜ਼ਿੰਦਾ ਹਾਂ। ਤੁਹਾਨੂੰ ਕੀ ਸਮਝ ਆਇਆ? ਚਾਹੇ ਬਿਮਾਰੀ ਵੀ ਹੋ ਜਾਏ, ਜਿਸ ਨੂੰ ਬਿਮਾਰੀ ਹੋਈ ਉਹ ਕਹਿ ਰਿਹਾ ਧੰਨਵਾਦ, ਮੈਂ ਤਾਂ ਜ਼ਿੰਦਾ ਹਾਂ, ਇਹ ਤਾਂ ਮਰ ਗਿਆ। ਐਂਬੂਲੈਂਸ ਤੇ ਜੋ ਜਾ ਰਿਹਾ ਸੀ ਉਸ ਨੂੰ ਵੀਲ ਚੇਅਰ ਵਾਲੇ ਨੇ ਵੇਖ ਕੇ ਕੀ ਕਿਹਾ? ਮੈਂ ਵੀਲ ਚੇਅਰ ਤੇ ਜਾ ਰਿਹਾ, ਐਂਬੂਲੈਂਸ ਦੇ ਵਿੱਚ ਨਹੀਂ ਜਾ ਰਿਹਾ। ਰੈਸਟੋਰੈਂਟ 'ਚ ਭੋਜਨ ਕਰਨ ਵਾਲੇ ਨੇ ਕਿਹਨੂੰ ਵੇਖਿਆ? ਫੁੱਟਪਾਥ ਤੇ ਜੋ ਭੋਜਨ ਖਾ ਰਿਹਾ ਸੀ ਉਸ ਨੂੰ ਵੇਖ ਕੇ ਕਿਹਾ, ਧੰਨਵਾਦ ਪਿਤਾ, ਮੈਂ ਤਾਂ ਰੈਸਟੋਰੈਂਟ 'ਚ ਭੋਜਨ ਖਾ ਪਾ ਰਿਹਾ ਹਾਂ। ਜੋ ਫੁੱਟਪਾਥ ਤੇ ਭੋਜਨ ਕਰ ਰਿਹਾ ਸੀ, ਜੋ ਡਸਟਬਿਨ ਦੇ ਵਿੱਚੋਂ ਭੋਜਨ ਕੱਢ ਕੇ ਖਾ ਰਿਹਾ ਸੀ, ਉਸ ਨੂੰ ਵੇਖ ਕੇ ਕਹਿ ਰਿਹਾ ਸੀ, ਧੰਨਵਾਦ ਪਿਤਾ, ਘੱਟੋ ਘੱਟ ਰੱਜ ਕੇ ਰੋਟੀ ਖਾ ਰਿਹਾ ਹਾਂ। ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਤੋਂ ਮਾੜੇ ਹਾਲਾਤਾਂ ਵਾਲੇ ਲੋਕਾਂ ਨੂੰ ਜਦੋਂ ਵੇਖਦੇ ਹਾਂ, ਜੋ ਉਹਨਾਂ ਨਾਲੋਂ ਵੀ ਜ਼ਿਆਦਾ ਗਰੀਬ ਆ, ਉਹਨਾਂ ਨੂੰ ਵੇਖ ਕੇ ਜਦ ਤੁਲਨਾ ਕਰਦੇ ਹਾਂ ਤਾਂ ਅਸੀਂ ਧੰਨਵਾਦੀ ਹੋ ਕੇ ਚੱਲਦੇ ਹਾਂ।
ਜਦੋਂ ਸਾਡੇ ਨਾਲੋਂ ਵੀ ਜ਼ਿਆਦਾ ਮਾੜੇ ਹਾਲਾਤ ਅਤੇ ਬੁਰੇ ਹਾਲਾਤਾਂ ਵਾਲਿਆਂ ਨੂੰ ਵੇਖ ਕੇ ਜਦ ਅਸੀਂ ਉਹਨਾਂ ਨਾਲ ਤੁਲਨਾ ਕਰਦੇ ਹਾਂ, ਬੁਰੀ ਇੱਛਾ ਦੇ ਲਾਲਚ ਦੇ ਅਧੀਨ ਹੋ ਜਾਂਦੇ ਹਾਂ, ਦੁਸ਼ਟਤਾ ਦੇ ਕੰਮ ਕਰਨ ਦੇ ਲਈ ਅੱਗੇ ਵਧਦੇ ਹਾਂ, ਮੁਕਾਬਲਾ ਕਰਕੇ ਜੋ ਹੈ ਉਹ ਵੀ ਗਵਾ ਦਿੰਦੇ ਹਾਂ। ਬਾਈਬਲ ਦੱਸਦੀ ਆ, ਥੋੜਾ ਜਿਹਾ ਧਨ ਭਲਾ ਹੈ, ਉੱਤਮ ਹੈ। ਜ਼ਿਆਦਾ ਹੋਣ ਤੇ ਉਹ ਤੁਹਾਡੇ ਜੀਵਨ 'ਚ ਖਤਰਾ ਲਿਆਏਗਾ, ਬਿਮਾਰੀ ਲਿਆਏਗਾ, ਬਿਪਤਾ ਲਿਆਏਗਾ, ਮੁਸੀਬਤ ਲਿਆਏਗਾ। ਯਾਦ ਰੱਖੋ, ਸਾਡੇ ਜੀਵਨ 'ਚ ਕੁਝ ਸੰਤੁਸ਼ਟੀਆਂ ਹੋਣੀਆਂ ਚਾਹੀਦੀਆਂ। ਸੰਤੁਸ਼ਟੀ ਕੀ ਆ? ਬਾਈਬਲ 'ਚ ਲਿਖਿਆ ਹੋਇਆ ਹੈ, ਪਹਿਲਾ ਕੁਰਿੰਥੀਆਂ ਸੱਤਵਾਂ ਅਧਿਆਇ ਵੀਹਵਾਂ ਵਚਨ, ਬੁਲਾਹਟ ਦੇ ਪ੍ਰਤੀ ਸੰਤੁਸ਼ਟੀ। ਪਰਮੇਸ਼ਵਰ ਨੇ ਤੁਹਾਨੂੰ ਜਿਹੜੇ ਹਾਲਾਤਾਂ 'ਚ ਬੁਲਾਇਆ ਉਹਨਾਂ ਵਿੱਚ ਹੀ ਸੰਤੁਸ਼ਟ ਰਹੋ। ਸੇਵਕਾਈ 'ਚ ਹਿੱਸਾ ਲੈਂਦੇ ਸਮੇਂ ਜੋ ਪ੍ਰਭੂ ਨੇ ਤੁਹਾਨੂੰ ਸੇਵਕਾਈ ਦਿੱਤੀ ਆ, ਉਹਦੇ 'ਚ ਸੰਤੁਸ਼ਟ ਰਹੋ। ਲੂਕਾ ਦੀ ਅੰਜੀਲ ਤੀਸਰਾ ਅਧਿਆਇ ਚੌਦਵਾਂ ਵਚਨ, ਆਖਰੀ ਵਚਨ ਨੂੰ ਬੜੇ ਧਿਆਨ ਨਾਲ ਅੰਡਰਲਾਈਨ ਕਰੋ। ਆਪਣੀ ਤਨਖਾਹ ਦੇ ਵਿੱਚ, ਆਪਣੀ ਤਨਖਾਹ ਦੇ ਵਿੱਚ ਹੀ ਸਬਰ ਕਰੀਂ। ਕੀ ਕਰਨਾ ਹੈ? ਕਿਹਦੇ 'ਚ ਸਬਰ ਕਰਨਾ ਹੈ? ਜੋ ਤਨਖਾਹ ਮਿਲ ਰਹੀ ਆ ਉਹਦੇ 'ਚ ਸੰਤੋਸ਼ ਰੱਖੋ। ਫਾਲਤੂ ਨਾਲ ਦੂਜਿਆਂ ਨਾਲ ਆਪਣੀ ਤੁਲਨਾ ਨਾ ਕਰੋ। ਮੇਰੀ ਤਨਖਾਹ ਕਿੰਨੀ ਆ? ਪੰਦਰਾਂ ਹਜ਼ਾਰ। ਪਰ ਜੇ ਉਹਨੂੰ ਵੇਖਦਾ ਹਾਂ ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ। ਕਿਉਂ? ਕਾਹਦੇ ਲਈ? ਮੈਂ ਤਾਂ ਡਿਗਰੀ ਕੀਤੀ ਆ ਜੀ, ਉਹ ਤਾਂ ਟੈਂਥ ਕਲਾਸ ਫੇਲ ਆ, ਉਹਨੂੰ ਤੀਹ ਹਜ਼ਾਰ ਮਿਲਦਾ ਅਤੇ ਮੈਨੂੰ ਪੰਦਰਾਂ ਹਜ਼ਾਰ ਮਿਲ ਰਿਹਾ। ਉਸ ਨੂੰ ਵੇਖਣ ਤੇ ਮੈਨੂੰ ਬੜਾ ਹੀ ਦੁੱਖ ਲੱਗਦਾ ਹੈ। ਕਿਉਂ ਦੁੱਖ ਹੁੰਦਾ ਹੈ? ਉਸ ਨੂੰ ਵੇਖਣ ਤੇ ਦੁੱਖ ਹੁੰਦਾ ਹੈ। ਜੇ ਨਾ ਵੇਖੀਏ ਤਾਂ ਪੇਟ ਭਰਦਾ ਹੈ। ਸਮਝ ਆਇਆ? ਅਸੀਂ ਆਪਣੇ ਜੀਵਨ ਦੇ ਵਿੱਚ ਸੰਤੁਸ਼ਟੀ ਦੇ ਕਦੋਂ ਅਧੀਨ ਹੁੰਨੇ ਆ ਤੁਸੀਂ ਜਾਣਦੇ ਹੋ? ਜਦੋਂ ਅਸੀਂ ਦੂਜਿਆਂ ਨਾਲ ਤੁਲਨਾ ਕਰ ਰਹੇ ਹਾਂ। ਫਿਰ ਤੋਂ ਕਹਿੰਦਾ ਹਾਂ ਭੈਣੋ ਅਤੇ ਭਰਾਵੋ, ਦੂਜਿਆਂ ਨਾਲ ਤੁਲਨਾ ਨਾ ਕਰੋ, ਕਦੇ ਵੀ ਨਾ ਕਰੋ। ਜੇ ਤੁਹਾਨੂੰ ਤੁਲਨਾ ਕਰਨੀ ਪਵੇ ਤਾਂ ਜੋ ਤੁਹਾਡੇ ਤੋਂ ਮਾੜੇ ਹਾਲਾਤਾਂ ਵਿੱਚ ਆ ਉਹਨਾਂ ਨਾਲ ਕਰੋ। ਤੁਹਾਡੇ ਤੋਂ ਵੀ ਜ਼ਿਆਦਾ ਜੋ ਕਮਜ਼ੋਰ ਆ ਉਹਨਾਂ ਦੇ ਨਾਲ ਤੁਸੀਂ ਤੁਲਨਾ ਕਰੋ। ਮੈਂ ਦੱਸਿਆ ਨਾ, ਜੋ ਫੁੱਟਪਾਥ ਤੇ ਭੋਜਨ ਕਰ ਰਿਹਾ ਸੀ ਉਹਨੇ ਕਿਹਦੇ ਨਾਲ ਤੁਲਨਾ ਕੀਤੀ? ਜੋ ਡਸਟਬਿਨ ਦੇ ਵਿੱਚੋਂ ਭੋਜਨ ਕੱਢ ਕੇ ਖਾ ਰਿਹਾ ਸੀ ਉਹਦੇ ਨਾਲ ਤੁਲਨਾ ਕਰ ਰਿਹਾ ਸੀ, ਪ੍ਰਭੂ ਦਾ ਧੰਨਵਾਦ ਕੀਤਾ। ਜੋ ਰੈਸਟੋਰੈਂਟ 'ਚ ਭੋਜਨ ਕਰ ਰਿਹਾ ਸੀ ਉਹਨੇ ਕਿਹਦੇ ਨਾਲ ਤੁਲਨਾ ਕੀਤੀ? ਫੁੱਟਪਾਥ ਵਾਲੇ ਨਾਲ ਤੁਲਨਾ ਕਰਕੇ ਧੰਨਵਾਦ ਕੀਤਾ। ਜੇ ਮੈਂ ਸਟਾਰ ਹੋਟਲ 'ਚ ਜਾਂਦਾ ਤਾਂ ਕਿੰਨਾ ਹੋਰ ਵਧੀਆ ਹੁੰਦਾ, ਏਸੀ ਰੂਮ 'ਚ ਜਾਂਦਾ ਤਾਂ ਕਿੰਨਾ ਵਧੀਆ ਹੁੰਦਾ, ਇਸ ਤਰ੍ਹਾਂ ਨਹੀਂ ਸੋਚਿਆ। ਜੋ ਵੀਲ ਚੇਅਰ ਤੇ ਜਾ ਰਿਹਾ ਸੀ ਉਹਨੇ ਕਿਹਨੂੰ ਵੇਖ ਕੇ ਸੰਤੁਸ਼ਟ ਹੋਇਆ? ਜੋ ਐਂਬੂਲੈਂਸ 'ਚ ਜਾ ਰਿਹਾ ਸੀ, ਖਤਰੇ ਦੇ ਹਾਲਾਤਾਂ ਵਿੱਚ ਸੀ, ਜਿਹਨੂੰ ਐਂਬੂਲੈਂਸ 'ਚ ਲੈ ਕੇ ਜਾ ਰਹੇ ਸੀ ਉਸ ਨੂੰ ਵੇਖਿਆ, ਪ੍ਰਭੂ ਵੀਲ ਚੇਅਰ ਹੈ, ਵੀਲ ਚੇਅਰ ਤੇ ਜਾ ਰਿਹਾ ਹਾਂ, ਐਂਬੂਲੈਂਸ 'ਚ ਲੈ ਕੇ ਜਾ ਰਹੇ ਹਾਂ, ਪਤਾ ਨਹੀਂ ਕੀ ਹੋਇਆ, ਧੰਨਵਾਦ। ਜੋ ਹਸਪੀਟਲ ਐਡਮਿਟ ਹੋਇਆ ਉਹ ਪੇਸ਼ੈਂਟ ਕਿਹਨੂੰ ਵੇਖ ਕੇ ਪ੍ਰਭੂ ਦਾ ਧੰਨਵਾਦ ਕਰ ਰਿਹਾ ਸੀ? ਮੈਨੂੰ ਕਿਉਂ ਇਹ ਬਿਮਾਰੀ ਦਿੱਤੀ, ਕਿਉਂ ਇਹ ਰੋਗ ਦਿੱਤਾ, ਕਹਿ ਕੇ ਨਹੀਂ ਰੋ ਰਿਹਾ। ਜੋ ਨਾਲ ਦਾ ਪੇਸ਼ੈਂਟ ਸੀ ਜਦੋਂ ਮਰ ਗਿਆ, ਜਦ ਉਸ ਨੂੰ ਲੈ ਕੇ ਜਾ ਰਹੇ ਸੀ, ਦੋਨੋਂ ਹੱਥਾਂ ਨੂੰ ਜੋੜ ਕੇ ਕਿਹਾ, thanks ਪਿਤਾ, ਹਜੇ ਤੱਕ ਮੈਨੂੰ ਜ਼ਿੰਦਾ ਰੱਖਣ ਦੇ ਲਈ, ਹਜੇ ਤੱਕ ਮੈਨੂੰ ਜ਼ਿੰਦਾ ਰੱਖਿਆ ਅਤੇ ਜੀਣ ਦਾ ਮੌਕਾ ਦਿੱਤਾ, ਧੰਨਵਾਦ।
ਭੈਣੋ ਤੇ ਭਰਾਵੋ, ਜੇ ਤੁਸੀਂ ਆਪਣੇ ਜੀਵਨ 'ਚ ਆਪਣੇ ਨਾਲੋਂ ਵੀ ਜ਼ਿਆਦਾ ਲੋਕਾਂ ਨਾਲ ਤੁਲਨਾ ਕਰੋਗੇ ਤਾਂ ਹਮੇਸ਼ਾ ਰੋਂਦੇ ਰਹੋਗੇ, ਹਮੇਸ਼ਾ ਨਿਰਾਸ਼ ਹੁੰਦੇ ਰਹੋਗੇ, ਪਰੇਸ਼ਾਨ ਹੁੰਦੇ ਰਹੋਗੇ। ਦੂਜਿਆਂ ਨਾਲ ਆਪਣੀ ਤੁਲਨਾ ਕਰਕੇ ਉਹਨਾਂ ਕੋਲ ਕੁਝ ਵੀ ਆ ਪਰ ਆਨੰਦ ਨਾ ਮਾਣ ਸਕੋਗੇ। ਤੁਹਾਨੂੰ ਦੱਸਿਆ ਯਾਦ ਹੈ ਨਾ, ਪਤਨੀ ਚਾਵਲ ਚੁਗ ਰਹੀ ਸੀ, ਪਤੀ ਨੌਕਰੀ ਤੇ ਗਿਆ, ਨਾਲ ਦੀ ਗੁਆਂਢਣ ਆਈ, ਭਾਬੀ ਵੇਖੋ ਮੇਰਾ ਪਤੀ ਟੀਵੀ ਖਰੀਦ ਕੇ ਲਿਆਇਆ ਹੈ। ਇਹ ਕਹਿ ਕੇ ਆਪਣੇ ਘਰ ਲੈ ਗਈ ਅਤੇ ਟੀਵੀ ਵਿਖਾਇਆ। ਔਰਤ ਨੂੰ ਇੱਕੋਦਮ ਸਾੜਾ ਹੋਇਆ, ਮੇਰੇ ਪਤੀ ਨੂੰ ਆਉਣ ਦੋ ਮੈਂ ਦੱਸਾਂਗੀ। ਪਤੀ ਆਇਆ, ਆਉਣ ਤੋਂ ਬਾਅਦ ਮੂੰਹ ਫੁਲਾ ਕੇ ਬੈਠੀ ਸੀ ਅਤੇ ਪੁੱਛਿਆ, ਭਾਈ ਕੀ ਹੋਇਆ? ਤੂੰ ਕੀ ਕਰੇਗਾ ਮੈਨੂੰ ਨਹੀਂ ਪਤਾ, ਆਫਿਸ ਚੋਂ ਆਉਂਦੇ ਆਉਂਦੇ ਕੱਲ ਟੀਵੀ ਲੈ ਕੇ ਆਇਓ। ਮੈਂ ਅਚਾਨਕ ਹੁਣੇ ਟੀਵੀ ਕਿੱਥੋਂ ਲਿਆਵਾਂ, ਕਿਵੇਂ ਲਿਆਓਗੇ ਇਹਦਾ ਮੈਨੂੰ ਕੁਝ ਪਤਾ ਨਹੀਂ ਆ। ਗੁਆਂਢਣ ਨੂੰ ਵੇਖੋ, ਉਹਦੀ ਪਤਨੀ ਫਰੀ ਬੈਠੀ ਆ, ਵੇਖੋ ਉਹਦੇ ਲਈ ਪਤੀ ਟੀਵੀ ਲੈ ਕੇ ਆਇਆ, ਉਧਾਰ ਕਰਕੇ ਟੀਵੀ ਲੈ ਕੇ ਆਇਆ। ਫਿਰ ਉਹਨੂੰ ਸਾਹਮਣੇ ਵਾਲੀ ਨੇ ਬੁਲਾਇਆ, ਭਾਬੀ ਮੇਰੇ ਘਰ ਆਉਂਗੇ? ਭਾਬੀ ਮੇਰੇ ਪਤੀ ਨੇ ਬਹੁਤ ਵਧੀਆ ਫਰਿੱਜ ਖਰੀਦੀ ਆ। ਕਹਿਣ ਤੇ ਫਿਰ ਤੋਂ ਮੂੰਹ ਮੋੜ ਕੇ ਬੈਠ ਗਈ। ਪਤੀ ਟੀਵੀ ਲੈ ਕੇ ਆਇਆ, ਆ ਗਿਆ ਲੈ ਆਇਆ। ਇਸ ਤਰ੍ਹਾਂ ਆ ਗਿਆ, ਟੀਵੀ ਲੈ ਕੇ ਆਇਆ ਅਤੇ ਉਸਨੇ ਟੀਵੀ ਉਤਾਰਿਆ। ਉਹਨੇ ਆਪਣਾ ਮੂੰਹ ਮੋੜ ਕੇ ਰੱਖਿਆ ਹੋਇਆ ਸੀ। ਇਹ ਕੀ ਆ, ਮੂੰਹ ਮੋੜ ਕੇ ਰੱਖਿਆ ਹੈ? ਤੂੰ ਟੀਵੀ ਮੰਗਾਇਆ ਤੇ ਟੀਵੀ ਲੈ ਕੇ ਆਇਆ, ਤੇਰਾ ਟੀਵੀ ਕੀ ਕਰਨਾ? ਫਰਿੱਜ ਕਿੱਥੇ ਆ? ਇਹ ਕੀ ਹੁਣ ਤੂੰ ਫਰਿੱਜ ਮੰਗ ਰਹੀ ਆ? ਵੇਖੋ ਸਾਹਮਣੇ ਵਾਲੀ ਨੇ ਫਰਿੱਜ ਲਈ ਆ, ਆਮ ਫਰਿੱਜ ਨਹੀਂ ਆ, ਡਬਲ ਡੋਰ ਵਾਲੀ ਫਰਿੱਜ ਹੈ, ਤੂੰ ਟ੍ਰਿਪਲ ਡੋਰ ਵਾਲੀ ਲੈ ਕੇ ਆ। ਕੀ ਕਰਨਾ ਸੀ ਕੁਝ ਸਮਝ ਨਹੀਂ ਆ ਰਿਹਾ ਸੀ। ਕਈ ਸਕੀਮਾਂ ਹੁੰਦੀਆਂ ਨਾ, ਉਹਨਾਂ ਨੂੰ ਲੈ ਕੇ ਦੂਜੇ ਦਿਨ ਫਰਿੱਜ ਲੈ ਕੇ ਆਇਆ ਪਿਆਰਿਓ। ਅਤੇ ਫਿਰ ਕਿਸੇ ਨਾਲ ਦੀ ਗੁਆਂਢਣ ਨੇ ਕਿਹਾ, ਭਾਬੀ ਮੇਰੇ ਘਰ ਆਇਓ, ਮੇਰਾ ਪਤੀ ਮੈਂ ਬੈਠ ਕੇ ਟੀਵੀ ਵੇਖ ਸਕਾਂ, ਉਹ ਮੇਰੇ ਲਈ ਸੋਫਾ ਵੀ ਲੈ ਕੇ ਆਇਆ। ਦੇਖੋ ਕਿੰਨਾ ਵਧੀਆ ਸੋਫਾ ਲੈ ਕੇ ਆਇਆ, ਬੈਠ ਕੇ ਆਰਾਮ ਨਾਲ ਟੀਵੀ ਵੇਖ ਸਕਦੇ ਆ ਕਹਿ ਕੇ ਸੋਫਾ ਵਿਖਾਇਆ। ਟੀਵੀ ਲਿਆਇਆ, ਫਰਿੱਜ ਲਿਆਇਆ, ਘਰ ਆਇਆ ਤਾਂ ਉਹ ਮੂੰਹ ਫੁਲਾ ਕੇ ਬੈਠੀ ਹੋਈ ਸੀ। ਹੁਣ ਕੀ ਹੋਇਆ? ਟੀਵੀ ਕਿਵੇਂ ਵੇਖਾਂ? ਥੱਲੇ ਬੈਠ ਕੇ ਵੇਖਾਂ? ਕਿੱਥੇ ਆ ਸੋਫਾ? ਹੁਣ ਫਿਰ ਤੂੰ ਸੋਫਾ ਕਹਿ ਰਹੀ ਆ, ਸੋਫਾ ਲਿਆਉਂਗੇ ਕਿ ਨਹੀਂ? ਸ਼ਾਮ ਨੂੰ ਪਤੀ ਘਰ ਆਇਆ ਪਰ ਸੋਫਾ ਲੈ ਕੇ ਨਹੀਂ ਆਇਆ। ਉਹ ਪਤੀ ਨਾਲ ਬਹੁਤ ਹੀ ਲੜੀ, ਲਾਠੀ ਲੈ ਕੇ ਉਸ ਨੂੰ ਬਹੁਤ ਹੀ ਮਾਰਿਆ। ਮੇਰਾ ਹੱਥ ਟੁੱਟੇ ਤੇਰਾ ਪੈਰ ਟੁੱਟੇ ਕਹਿ ਰਹੀ ਸੀ। ਤਦ ਪਤੀ ਨੇ ਕੀ ਕਿਹਾ ਜਾਣਦੇ ਹੋ? ਜਦ ਮੈਂ ਆ ਰਿਹਾ ਸੀ ਤਾਂ ਉਹ ਦੂਜੇ ਘਰ ਦਾ ਵਿਅਕਤੀ ਆਪਣੀ ਪਤਨੀ ਨੂੰ ਬਹੁਤ ਮਾਰ ਰਿਹਾ ਸੀ, ਇਸ ਲਈ ਮੈਂ ਤੈਨੂੰ ਮਾਰ ਰਿਹਾ ਹਾਂ। ਉਹਨੇ ਟੀਵੀ ਲਿਆ, ਇਸ ਲਈ ਤੂੰ ਵੀ ਮੈਨੂੰ ਟੀਵੀ ਲਿਆਉਣ ਲਈ ਕਿਹਾ। ਨਾਲ ਦਿਆਂ ਨੇ ਫਰਿੱਜ ਲਈ ਅਤੇ ਇਸ ਲਈ ਤੂੰ ਮੈਨੂੰ ਫਰਿੱਜ ਲਿਆਉਣ ਦੇ ਲਈ ਵੀ ਕਿਹਾ। ਸੋਫਾ ਖਰੀਦਿਆ ਇਹ ਕਹਿ ਕੇ, ਹਾਂ ਸੋਫਾ ਖਰੀਦਿਆ। ਹੁਣ ਉਹ ਆਪਣੀ ਪਤਨੀ ਦੀ ਪਿਟਾਈ ਕਰ ਰਿਹਾ ਹੈ, ਹੁਣ ਮੈਂ ਵੀ ਤੈਨੂੰ ਕੁੱਟਾਂਗਾ। ਔਰ ਨਾਲ ਦੇ ਨੇ ਆਪਣੀ ਪਤਨੀ ਨੂੰ ਹੀ ਛੱਡ ਦਿੱਤਾ, ਮੈਂ ਤੈਨੂੰ ਛੱਡ ਦਾਂਗਾ, ਗਰੀਬੀ ਜਾਏਗੀ। ਪਿਆਰਿਓ, ਉਹ ਜੋ ਪਰਿਵਾਰ ਖੁਸ਼ ਸੀ, ਕਿਉਂ ਉਹਦੇ ਵਿੱਚ ਬਹੁਤ ਝਗੜੇ ਹੋ ਗਏ? ਇੱਛਾਵਾਂ। ਬਾਈਬਲ ਦੱਸਦੀ ਆ, ਅੱਖਾਂ ਨਾਲ ਵੇਖ ਲੈਣਾ ਮਨ ਤੋਂ ਕਰ ਲੈਣ ਦੇ ਨਾਲ ਉੱਤਮ ਹੈ। ਅੱਖਾਂ ਤੋਂ ਵੇਖ ਲੈਣਾ ਮਨ ਦੀ ਚੰਚਲਤਾ ਤੋਂ ਉੱਤਮ ਹੈ। ਇਹ ਵੀ ਵਿਅਰਥ ਅਤੇ ਮਨ ਦਾ ਦੁਖਣਾ ਹੈ। ਅੱਜ ਸਾਡੇ ਵਿੱਚੋਂ ਬਹੁਤਿਆਂ ਦਾ ਮਨ ਟਿਕਦਾ ਨਹੀਂ ਆ, ਉਹ ਹਮੇਸ਼ਾ ਦੌੜਦਾ ਰਹਿੰਦਾ ਹੈ, ਇਹਦੇ ਘਰ, ਉਹਦੇ ਘਰ, ਉਹਦੇ ਘਰ, ਇਹਦੇ ਘਰ, ਜੋ ਉਹਦੇ ਕੋਲ ਆ ਮੈਨੂੰ ਵੀ ਚਾਹੀਦਾ ਹੈ। ਹੇ ਪਿਆਰਿਓ, ਜੋ ਤੁਹਾਡੇ ਕੋਲ ਆ ਕਾਫੀ ਆ।
ਜੋ ਤੁਹਾਡੇ ਕੋਲ ਹੈ, ਜੇ ਤੁਸੀਂ ਉਹਦੇ 'ਚ ਆਨੰਦਿਤ ਨਹੀਂ ਹੋ ਪਾ ਰਹੇ ਹੋ ਤਾਂ ਜੋ ਤੁਸੀਂ ਚਾਹ ਰਹੇ ਹੋ ਉਹਦੇ ਤੋਂ ਵੀ ਤੁਸੀਂ ਆਨੰਦਿਤ ਹੋ ਸਕੋ, ਇਹ ਮੁਸ਼ਕਲ ਆ। ਮੇਰੀ ਗੱਲ ਤੁਹਾਨੂੰ ਕੁਝ ਸਮਝ ਆਈ ਆ? ਸਮਝਿਓ? ਅੱਜ ਤੁਹਾਡੇ ਕੋਲ ਜੋ ਕੁਝ ਵੀ ਹੈ, ਜੇ ਤੁਸੀਂ ਉਹਦੇ ਵਿੱਚ ਸਬਰ ਨਹੀਂ ਕਰੋਗੇ ਤਾਂ ਜੋ ਤੁਸੀਂ ਚਾਹ ਰਹੇ ਹੋ, ਜੇ ਤੁਸੀਂ ਉਸ ਨੂੰ ਪਾ ਵੀ ਲਓ ਤਾਂ ਤੁਹਾਨੂੰ ਸੰਤੁਸ਼ਟੀ ਨਹੀਂ ਮਿਲੇਗੀ। ਕਿਉਂ ਜਾਣਦੇ ਹੋ? ਸੰਤੁਸ਼ਟੀ ਪਰਮੇਸ਼ਵਰ ਵੱਲੋਂ ਦਿੱਤੀ ਜਾਣ ਵਾਲੀ ਇੱਕ ਬਹੁਤ ਵੱਡੀ ਆਸ਼ੀਸ਼ ਹੈ। ਜੋ ਸੰਤੁਸ਼ਟ ਹੈ, ਜੇ ਉਹਦੇ ਕੋਲ ਕੁਝ ਵੀ ਨਹੀਂ ਹੈ ਤਾਂ ਮੰਗਦਾ ਹੀ ਰਹੇਗਾ, ਪੁੱਛਦਾ ਹੀ ਰਹੇਗਾ। ਮੈਂ ਪੁੱਛਦਾ ਹਾਂ, ਅੱਜ ਤੁਹਾਡੇ ਵਿੱਚੋਂ ਕਿੰਨਿਆਂ ਨੂੰ ਸੰਤੁਸ਼ਟੀ ਹੈ? ਸੰਤੁਸ਼ਟੀ ਨਾਲ ਭਰਿਆ ਜੀਵਨ ਹੈ। ਮੇਰੇ ਲਈ ਇਹ ਬਸ ਆ, ਮੇਰੇ ਲਈ ਕਾਫੀ ਆ, ਜੋ ਹੈ ਉਹ ਕਾਫੀ ਆ। ਕਹਿਣ ਵਾਲੇ ਜੋ ਉਹਨਾਂ ਦੇ ਕੋਲ ਹੈ ਉਸੇ 'ਚ ਸੰਤੁਸ਼ਟੀ ਨਾਲ ਜੀਣ ਵਾਲੇ ਸਾਡੇ ਚੋਂ ਕਿੰਨੇ ਲੋਕ ਆ? ਬਾਈਬਲ 'ਚ ਇਜ਼ਰਾਈਲੀ ਲੋਕਾਂ ਨੇ ਬਹੁਤ ਹੀ ਲਾਲਸਾ ਕੀਤੀ, ਬੜਾ ਲਾਲਚ ਕੀਤਾ। ਆਓ ਉਸ ਵਚਨ ਨੂੰ ਪੜ੍ਹਦੇ ਹਾਂ। ਜ਼ਬੂਰ ਇੱਕ ਸੌ ਛੇ ਚੌਦਾਂ ਤੇ ਪੰਦਰਵਾਂ ਵਚਨ। ਉਹਨਾਂ ਨੇ ਜੰਗਲ ਦੇ ਵਿੱਚ ਬਹੁਤ ਹੀ ਲਾਲਸਾ ਕੀਤੀ। ਸਾਡੇ ਵਿੱਚੋਂ ਵੀ ਕਈ ਲੋਕ ਲਾਲਸਾ ਕਰ ਰਹੇ ਆ, ਆਪਣੇ ਹਾਲਾਤ, ਆਪਣੇ ਮਾਹੌਲ ਨੂੰ ਭੁੱਲ ਕੇ, ਆਪਣੀ ਤਨਖਾਹ ਨੂੰ ਭੁੱਲ ਕੇ, ਆਪਣੇ ਪਰਿਵਾਰ ਨੂੰ, ਆਪਣੀਆਂ ਜ਼ਿੰਮੇਵਾਰੀਆਂ ਨੂੰ ਭੁੱਲ ਕੇ, ਇਹਨਾਂ ਨੂੰ ਉਹਨਾਂ ਨੂੰ ਵੇਖ ਕੇ ਲਾਲਚ ਦੇ ਨਾਲ ਬਹੁਤ ਹੀ ਲਾਲਚੀ ਹੋ ਚੁੱਕੇ ਆ। ਤੁਸੀਂ ਆਪਣੇ ਹਾਲਾਤਾਂ ਨੂੰ, ਆਪਣੇ ਸਮੇਂ ਨੂੰ ਭੁੱਲ ਗਏ ਹੋ। ਤੁਹਾਨੂੰ ਜੋ ਤਨਖਾਹ ਮਿਲਦੀ ਉਹ ਭੁੱਲ ਗਏ ਹੋ। ਕਿਹੜੇ ਘਰ 'ਚ ਪੈਦਾ ਹੋਏ ਇਹ ਵੀ ਭੁੱਲ ਗਏ ਹੋ। ਇਹਨਾਂ ਉਹਨਾਂ ਨੂੰ ਵੇਖ ਕੇ ਦੂਜਿਆਂ ਦੇ ਨਾਲ ਆਪਣੀ ਤੁਲਨਾ ਕਰਕੇ, ਪਤੀ ਨਾਲ ਪਤਨੀ ਨਾਲ ਲੜ ਕੇ, ਝਗੜਾ ਕਰਕੇ, ਇਹ ਚਾਹੀਦਾ ਉਹ ਚਾਹੀਦਾ, ਇਹ ਖਰੀਦੋ ਉਹ ਖਰੀਦੋ, ਇਸ ਤਰ੍ਹਾਂ ਰਹਿਣਾ ਉਸ ਤਰ੍ਹਾਂ ਰਹਿਣਾ, ਇਹ ਕਹਿ ਕੇ ਅਗਰ ਤੁਸੀਂ ਆਪਣੇ ਹਾਲਾਤਾਂ ਨੂੰ ਭੁੱਲ ਕੇ ਜ਼ਿਆਦਾ ਲਾਲਸਾ ਕਰੋਗੇ ਤਾਂ ਤੁਹਾਡੇ ਜੀਵਨ ਦੇ ਵਿੱਚ ਜੋ ਬਚੇਗਾ ਉਹ ਨਿਰਾਸ਼ਾ ਅਤੇ ਵਿਆਕੁਲਤਾ ਹੀ ਆ, ਅਤੇ ਤੁਹਾਡੇ ਜੀਵਨ ਦੇ ਹਾਲਾਤ ਬਦਤਰ ਹੀ ਹੁੰਦੇ ਰਹਿਣਗੇ। ਯਾਦ ਰੱਖੋ, ਜੰਗਲ 'ਚ ਉਹਨਾਂ ਨੇ ਬਹੁਤ ਲਾਲਸਾ ਕੀਤੀ ਅਤੇ ਹੋਰ ਕੀ ਕੀਤਾ? ਜੰਗਲ ਦੇ ਵਿੱਚ ਪਰਮੇਸ਼ਵਰ ਨੂੰ ਪਰਖਿਆ। ਜਿੱਥੇ ਕੁਝ ਨਹੀਂ ਸੀ ਉੱਥੇ ਉਹ ਮੰਨੇ ਦੇ ਨਾਲ ਭਰ ਰਿਹਾ ਸੀ। ਜਿੱਥੇ ਕੁਝ ਨਹੀਂ ਸੀ ਉਹਨਾਂ ਨੂੰ ਚਟਾਨ ਦੇ ਵਿੱਚੋਂ ਪਾਣੀ ਪਿਲਾ ਰਿਹਾ ਸੀ, ਪਿਆਸ ਬੁਝਾ ਰਿਹਾ ਸੀ। ਜਿੱਥੇ ਕੁਝ ਨਹੀਂ ਸੀ ਪਰਮੇਸ਼ਵਰ ਅੱਗ ਦਾ ਖੰਭਾ ਬਣ ਕੇ ਖੜਾ ਸੀ, ਚਾਨਣ ਕਰ ਰਿਹਾ ਸੀ ਅਤੇ ਉਹਨਾਂ ਨੂੰ ਰਾਹ ਵਿਖਾਇਆ ਅਤੇ ਬੱਦਲ ਦਾ ਖੰਭਾ ਬਣ ਕੇ ਉਹਨਾਂ ਤੇ ਛਾਂ ਕੀਤੀ। ਜਦ ਉਹਨਾਂ ਨੂੰ ਜੰਗਲ 'ਚ ਲੈ ਕੇ ਜਾ ਰਿਹਾ ਸੀ ਤਾਂ ਉਹਨਾਂ ਨੂੰ ਕੀ ਯਾਦ ਆਇਆ? ਕੱਕੜੀਆਂ ਯਾਦ ਆਈਆਂ, ਖਰਬੂਜੇ ਯਾਦ ਆਏ, ਮਾਂਸ ਯਾਦ ਆਇਆ। ਇਹਨਾਂ ਨੂੰ ਉਹਨਾਂ ਨੂੰ ਵੇਖ ਕੇ ਮਾਂਸ ਨੂੰ ਚਾਹੁਣ ਵਾਲੇ ਪਰਮੇਸ਼ਵਰ ਨੂੰ ਪਰਖਿਆ। ਭੈਣੋ ਅਤੇ ਭਰਾਵੋ, ਪਰਮੇਸ਼ਵਰ ਨੇ ਜੋ ਤੁਹਾਨੂੰ ਦਿੱਤਾ ਉਹਦੇ 'ਚ ਸੰਤੁਸ਼ਟੀ ਦੇ ਨਾਲ ਰਹੋ। ਕੀ ਛੋਟੀ ਨੌਕਰੀ ਆ? ਛੋਟੀ ਨੌਕਰੀ ਦੇ ਵਿੱਚ ਕਿੰਨੀ ਤਨਖਾਹ ਤੁਹਾਨੂੰ ਮਿਲਦੀ ਆ, ਉਹਦੇ 'ਚ ਹੀ ਸੰਤੁਸ਼ਟੀ ਕਰੋ।
ਸਿਪਾਹੀਓ, ਤੁਹਾਨੂੰ ਜੋ ਤਨਖਾਹ ਮਿਲਦੀ ਆ ਉਹਦੇ ਵਿੱਚ ਸੰਤੁਸ਼ਟੀ ਦੇ ਨਾਲ ਰਹੋ। ਇਸ ਤਰ੍ਹਾਂ ਨਾ ਕਰਦੇ ਹੋਏ ਲਾਲਸਾ ਦੇ ਨਾਲ ਤੁਹਾਡਾ ਮਨ ਅਤੇ ਪੈਰ ਜੇ ਸਥਿਰ ਨਾ ਹੋ ਕੇ ਘੁੰਮਦੇ ਰਹੋਗੇ ਤਾਂ ਪਰਮੇਸ਼ਵਰ ਕੀ ਕਹਿ ਰਹੇ ਆ? ਉਹਨਾਂ ਨੇ ਜੰਗਲ 'ਚ ਬਹੁਤ ਹੀ ਲਾਲਚ ਕੀਤਾ ਅਤੇ ਨਿਰਜਲ ਸਥਾਨ ਵਿੱਚ ਪਰਮੇਸ਼ਵਰ ਦੀ ਪ੍ਰੀਖਿਆ ਲਈ, ਤਦ ਉਸ ਨੇ ਉਹਨਾਂ ਨੂੰ ਮੂੰਹ ਮੰਗਿਆ ਵਰ ਤਾਂ ਦੇ ਦਿੱਤਾ। ਤੁਹਾਨੂੰ ਮਾਸ ਚਾਹੀਦਾ, ਤੁਹਾਨੂੰ ਮਾਸ ਚਾਹੀਦਾ, ਮਾਸ ਚਾਹੀਦਾ, ਮਾਸ ਚਾਹੀਦਾ। ਸਵਰਗਦੂਤਾਂ ਦਾ ਭੋਜਨ ਜੋ ਮੰਨਾ ਸੀ ਅਤੇ ਪਰਮੇਸ਼ਵਰ ਨੇ ਜਦ ਉਹਨਾਂ ਨੂੰ ਦਿੱਤਾ, ਉਹ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਪਿਆਰਿਓ, ਹਮੇਸ਼ਾ ਮੰਨਾ, ਹਮੇਸ਼ਾ ਮੰਨਾ, ਹਰ ਰੋਜ਼ ਮੰਨਾ। ਸਾਨੂੰ ਮਾਸ ਯਾਦ ਆ ਰਿਹਾ, ਸਾਨੂੰ ਮਾਸ ਚਾਹੀਦਾ, ਸਾਨੂੰ ਮੀਟ ਚਾਹੀਦਾ। ਇਹੀ ਲੋਕ ਜਦੋਂ ਇੱਕ ਸਮੇਂ ਮਿਸਰ ਦੇ ਵਿੱਚ ਗੁਲਾਮ ਸੀ, ਖਾਣ ਨੂੰ ਰੋਟੀ ਨਹੀਂ ਸੀ। ਇੱਕ ਸਮੇਂ ਖਾਂਦੇ ਸੀ ਅਤੇ ਭੁੱਖੇ ਰਹਿੰਦੇ ਸੀ, ਬੇਸਹਾਰਾ ਜੀਵਨ ਜੀ ਰਹੇ ਸੀ। ਦੋ ਟਾਈਮ ਵੀ ਰੋਟੀ ਇਹਨਾਂ ਨੂੰ ਮਿਲ ਨਹੀਂ ਪਾ ਰਹੀ ਸੀ। ਐਸੇ ਮਾੜੇ ਹਾਲਾਤਾਂ ਵਿੱਚ, ਗੁਲਾਮੀ ਦੇ ਹਾਲਾਤਾਂ ਵਿੱਚ ਸੀ। ਜਦੋਂ ਤੜਫ ਤੜਫ ਕੇ ਰੋ ਰਹੇ ਸੀ ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਛੁਡਾਉਣ ਲਈ ਜਦ ਮੂਸਾ ਨੂੰ ਭੇਜਿਆ, ਤਾਂ ਜਦ ਸਵਰਗਦੂਤਾਂ ਦਾ ਭੋਜਨ ਮੰਨਾ ਉਹਨਾਂ ਨੂੰ ਦਿੱਤਾ ਤਾਂ ਉਹਨਾਂ ਨੇ ਕੀ ਕੀਤਾ ਜਾਣਦੇ ਹੋ? ਸਾਨੂੰ ਮਾਸ ਚਾਹੀਦਾ। ਹਮੇਸ਼ਾ ਮੰਨਾ ਕੌਣ ਖਾਏਗਾ? ਮਾਸ ਚਾਹੀਦਾ, ਮਾਸ ਚਾਹੀਦਾ। ਸਾਨੂੰ ਉਹ ਦਿਨ ਯਾਦ ਆ ਰਹੇ ਆ ਜਦੋਂ ਅਸੀਂ ਮਿਸਰ ਦੇ ਵਿੱਚ ਸੀ ਤਾਂ ਰੱਜ ਕੇ ਖਾਂਦੇ ਸੀ। ਸਾਨੂੰ ਉਹ ਦਿਨ ਯਾਦ ਆ ਰਹੇ ਆ, ਰੱਜ ਕੇ ਰੋਟੀ ਖਾਂਦੇ ਸੀ, ਪੇਟ ਭਰ ਭੋਜਨ ਖਾਂਦੇ ਸੀ। ਕੀ ਸੱਚਮੁੱਚ ਪੇਟ ਭਰ ਭੋਜਨ ਖਾਂਦੇ ਸੀ? ਰੋਟੀ ਖਾਂਦੇ ਸੀ? ਪਿਆਰੀ ਭੈਣੋ, ਮੈਂ ਤੁਹਾਡਾ ਭਰਾ ਹੋ ਕੇ ਗੱਲ ਕਹਿਣਾ ਚਾਹੁੰਦਾ ਹਾਂ, ਗੁੱਸਾ ਨਾ ਕਰਿਓ। ਵਿਆਹ ਤੋਂ ਪਹਿਲਾਂ ਤੁਹਾਡੇ ਕੋਲ ਕਿੰਨੇ ਜੋੜੇ ਕੱਪੜੇ ਸੀ? ਇੱਕ ਵਾਰ ਸੋਚੋ, ਵਿਆਹ ਤੋਂ ਪਹਿਲਾਂ ਸਾਡੇ ਕੋਲ ਕਿੰਨੇ ਸੂਟ ਸੀ? ਸਾਡਾ ਪਿਤਾ ਹਰ ਕ੍ਰਿਸਮਸ ਤੇ, ਈਸਟਰ ਤੇ, ਕੀ ਨਵੇਂ ਸਾਲ ਤੇ ਵਧੀਆ ਸੂਟ ਖਰੀਦ ਪਾਇਆ? ਨਹੀਂ ਖਰੀਦ ਪਾਇਆ। ਪਿਤਾ ਨਾਲ ਗੁੱਸਾ ਹੋਏ? ਨਹੀਂ ਗੁੱਸਾ ਹੋਏ। ਮੇਰੇ ਪਿਤਾ ਜੀ ਕਿੰਨੇ ਲੋਕਾਂ ਲਈ ਲੈਣਗੇ? ਯੈਸ। ਤੁਹਾਨੂੰ ਸਕੂਟਰੀ ਖਰੀਦ ਕੇ ਦੇ ਪਾਏ? ਸਭ ਦੇ ਲਈ ਨਹੀਂ, ਕੁਝ ਲੋਕਾਂ ਦੇ ਲਈ। ਤੁਹਾਡੀਆਂ ਇੱਛਾਵਾਂ ਪੂਰੀਆਂ ਕਰ ਸਕੇ? ਕਾਲਜ ਦੀ ਫੀਸ ਦੇ ਸਕੇ? ਬੜੀ ਕੋਸ਼ਿਸ਼ ਕੀਤੀ, ਬੜੀ ਮਿਹਨਤ ਕੀਤੀ। ਤੁਹਾਡਾ ਪਿਤਾ ਤੁਹਾਡੇ ਲਈ ਮਕਾਨ ਖਰੀਦ ਪਾਇਆ? ਖਰੀਦ ਪਾਇਆ? ਇੱਕ ਵਾਰ ਸੋਚੋ, ਵਿਆਹ ਤੋਂ ਪਹਿਲਾਂ ਸਾਡੇ ਪਿਤਾ ਜੀ ਕਿੱਥੋਂ ਲਿਆਉਣਗੇ? ਕਿੱਥੋਂ ਲਿਆਉਣਗੇ? ਬੜੀ ਮਿਹਨਤ ਕਰਨ ਵਾਲਾ ਮੇਰੇ ਲਈ ਕਾਰ ਕਿੱਥੋਂ ਖਰੀਦੇਗਾ? ਘਰ ਕਿੱਥੋਂ ਖਰੀਦੇਗਾ? ਮੇਰੇ ਲਈ ਮਹਿੰਗੀਆਂ ਸਾੜੀਆਂ, ਸੋਨਾ ਕਿੱਥੋਂ ਖਰੀਦੇਗਾ? ਇਹ ਸੋਚ ਕੇ ਬੜੀ ਐਡਜਸਟਮੈਂਟ ਕੀਤੀ ਨਾ। ਤੁਸੀਂ ਬਹੁਤ ਵਧੀਆ ਹੋ ਨਾ, ਫਿਰ ਵਿਆਹ ਹੋਣ ਤੋਂ ਬਾਅਦ ਕਿਉਂ ਐਡਜਸਟ ਨਹੀਂ ਕਰ ਪਾ ਰਹੇ ਹੋ?
ਇੱਕ ਵਾਰ ਸੋਚੋ, ਵਿਆਹ ਤੋਂ ਪਹਿਲਾਂ ਸਾਰੀਆਂ ਗੱਲਾਂ 'ਚ ਸਮਝੌਤਾ ਕੀਤਾ। ਵਿਆਹ ਹੋਣ ਤੋਂ ਬਾਅਦ ਮੇਰੇ ਪਤੀ ਨੂੰ ਕਿੰਨੀ ਤਨਖਾਹ ਮਿਲਦੀ ਆ, ਇਹਦੀ ਤਨਖਾਹ ਬੜੀ ਘੱਟ ਆ, ਪਰ ਇਹ ਕਿੱਥੋਂ ਲੈ ਕੇ ਆਵੇਗਾ? ਮਿਹਨਤ ਕਰਕੇ ਪਰਿਵਾਰ ਨੂੰ ਪਾਲ ਰਿਹਾ ਹੈ, ਤਿੰਨ ਬੱਚੇ ਪੜ੍ਹਾਉਣੇ ਹੈ, ਉਹਨਾਂ ਦੀ ਫੀਸ ਭਰਨੀ ਆ। ਇੱਕ ਸਮੇਂ ਆਪਣੇ ਪਿਤਾ ਨੂੰ ਤੁਸੀਂ ਸਮਝਿਆ, ਅੱਜ ਪਤੀ ਨੂੰ ਕਿਉਂ ਨਹੀਂ ਸਮਝ ਰਹੇ? ਉਹ ਵੀ ਤਿੰਨ ਬੱਚਿਆਂ ਦਾ ਪਿਤਾ ਹੈ ਨਾ, ਕਿਵੇਂ ਲੈ ਕੇ ਆਏਗਾ? ਯਾਨੀ ਲੋਕਾਂ ਦੀ ਜ਼ਿੰਮੇਵਾਰੀ ਕਿਵੇਂ ਚੱਕੇਗਾ? ਪਤੀ ਨੂੰ ਕਿੰਨੀ ਤਨਖਾਹ ਮਿਲਦੀ ਆ, ਆਮਦਨ ਕਿੰਨੀ ਆ? ਪਿਤਾ ਨੂੰ ਸਮਝ ਕੇ ਪਿਤਾ ਨਾਲ ਹੀ ਦਿਨ ਦੇ ਵਿੱਚ ਝਗੜੇ ਨਹੀਂ, ਸਮਝੌਤਾ ਕਰਕੇ ਗਏ। ਅੱਜ ਵਿਆਹ ਹੋਣ ਤੋਂ ਬਾਅਦ ਤੁਹਾਡਾ ਪਤੀ ਇੱਕ ਦੋ ਬੱਚਿਆਂ ਦਾ ਪਿਤਾ ਹੋ ਗਿਆ। ਹੁਣ ਪਿਤਾ ਬਣਨ ਤੋਂ ਬਾਅਦ ਸਮਝਦੇ ਨਹੀਂ ਹੋ, ਸੰਭਾਲਦੇ ਨਹੀਂ ਹੋ, ਹਿੰਮਤ ਨਹੀਂ ਦਿੰਦੇ। ਪਤਾ ਨਹੀਂ ਕਿਉਂ ਇਹਨਾਂ ਉਹਨਾਂ ਨੂੰ ਦੇਖ ਕੇ ਕਹਿੰਦੇ, ਇਸ ਤਰ੍ਹਾਂ ਨਿਕੰਮੇ ਨਾਲ ਤੁਸੀਂ ਕਿਉਂ ਵਿਆਹ ਕੀਤਾ? ਜੇ ਨਿਕੰਮੇ ਨਾਲ ਵਿਆਹ ਕੀਤਾ, ਕਿਸੇ ਚੰਗੇ ਨਾਲ ਵਿਆਹ ਕਰ ਲੈਣਾ ਸੀ ਨਾ, ਕਿਸੇ ਰਾਜੇ ਨਾਲ ਵਿਆਹ ਕਰ ਲੈਣਾ ਸੀ ਨਾ। ਜੇ ਤੁਸੀਂ ਰਾਣੀ ਹੋ ਤਾਂ ਰਾਜੇ ਨਾਲ ਹੀ ਵਿਆਹ ਕਰੋਗੇ। ਤੁਹਾਡੇ ਹਾਲਾਤਾਂ ਦੇ ਅਨੁਸਾਰ ਤੁਹਾਡੇ ਵਰਗਾ ਹੀ ਮਿਲ ਗਿਆ। ਅੱਜ ਉਸ ਪਤੀ ਦੇ ਨਾਲ ਝਗੜਨ ਦਾ ਕੀ ਫਾਇਦਾ? ਬੱਚਿਆਂ ਦੇ ਸਾਹਮਣੇ ਲੜਨ ਦਾ ਕੀ ਫਾਇਦਾ? ਇੱਕ ਵਾਰ ਸੋਚੋ, ਤੁਸੀਂ ਜੋ ਮਾਤਾ-ਪਿਤਾ ਨੂੰ ਸਮਝ ਕੇ ਸਮਝੌਤਾ ਕਰਦੇ ਹੋਏ ਗਏ, ਅੱਜ ਤੁਸੀਂ ਮਾਂ ਹੋ। ਅੱਜ ਤੁਹਾਡਾ ਪਤੀ ਬੱਚਿਆਂ ਦਾ ਪਿਤਾ ਬਣ ਗਿਆ ਹੈ। ਉਸ ਪਿਤਾ ਨੂੰ ਸਮਝ ਕੇ ਜੇ ਤੁਸੀਂ ਅੱਜ ਸਮਝੌਤਾ ਕਰਦੇ ਹੋਏ ਜਾਓਗੇ, ਤੁਹਾਡਾ ਘਰ ਸਵਰਗ ਦੇ ਰੂਪ ਦੇ ਵਿੱਚ ਬਦਲ ਜਾਏਗਾ। ਭੈਣੋ ਤੇ ਭਰਾਵੋ, ਸਮਝਣ ਦੀ ਕੋਸ਼ਿਸ਼ ਕਰੋ, ਐਡਜਸਟ ਕਰੋ, ਪਰਿਵਾਰ ਅਦਭੁਤ ਤਰੀਕੇ ਨਾਲ ਅੱਗੇ ਵਧੇਗਾ, ਵਿਸ਼ਵਾਸ ਕਰੋ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਉੱਤਮ ਸੰਦੇਸ਼ ਤੁਸੀਂ ਸਾਨੂੰ ਦਿੱਤਾ। ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਕਰਦੇ ਹਾਂ। ਜੋ ਸਾਡੇ ਕੋਲ ਆ, ਅਸੀਂ ਉਹਦੇ ਵਿੱਚ ਹੀ ਸੰਤੁਸ਼ਟ ਹੋ ਸਕੀਏ। ਸਾਡੀ ਸਹਾਇਤਾ ਕਰ, ਮਿਲਣ ਵਾਲੀ ਤਨਖਾਹ ਨਾਲ ਅਸੀਂ ਸੰਤੁਸ਼ਟ ਹੋ ਸਕੀਏ, ਰੱਜ ਕੇ ਭੋਜਨ ਖਾ ਸਕੀਏ, ਐਸੀ ਕਿਰਪਾ ਕਰ ਦਿਓ। ਧਾਰਮਿਕਤਾ ਅਤੇ ਖਰਾਈ ਨਾਲ ਜੀਣ ਵਾਲੇ ਲੋਕਾਂ ਨੂੰ ਤੁਸੀਂ ਕਿਹਾ ਸੰਤੁਸ਼ਟ ਕਰੋ। ਪਿਤਾ, ਉਹ ਸੰਤੁਸ਼ਟੀ ਸਾਨੂੰ ਦੇ। ਵਿਆਹ ਤੋਂ ਪਹਿਲਾਂ ਪਿਤਾ ਜੋ ਵੀ ਐਡਜਸਟਮੈਂਟ ਕੀਤਾ, ਪਤੀ ਹੋ ਸਕਦਾ, ਪਤਨੀ ਹੋ ਸਕਦੀ ਆ, ਕੋਈ ਵੀ ਹੋ ਸਕਦਾ, ਸਮਝੌਤਾ ਕਰ ਸਕੇ, ਸਹਾਇਤਾ ਕਰੋ। ਸਮਝੌਤਾ ਕਰਕੇ ਅੱਗੇ ਵਧਣ ਦਾ ਅਨੁਗ੍ਰਹਿ ਕਰ ਦਿਓ ਅਤੇ ਪਰਿਵਾਰ 'ਚ ਪਿਆਰ, ਮੁਹੱਬਤ, ਸ਼ਾਂਤੀ, ਆਤਮਿਕਤਾ, ਖੁਸ਼ਹਾਲੀ ਨਾਲ ਭਰ ਦਿਓ। ਪਿਤਾ, ਅੱਜ ਸੰਤੁਸ਼ਟੀ ਲਈ ਪ੍ਰਾਰਥਨਾ ਕਰਦੇ ਹਾਂ, ਖੁਸ਼ਹਾਲੀ ਨਾਲ ਦਿਓ। ਹੁਣ ਸਾਡੇ ਜੀਵਨ 'ਚ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਇਹ ਨਹੀਂ ਆ, ਉਹ ਨਹੀਂ ਆ, ਸਾਡੇ ਕੋਲ ਇਹ ਨਹੀਂ ਆ, ਉਹ ਨਹੀਂ ਆ। ਕਦੇ ਵੀ ਸਾਡੇ ਮੂੰਹ 'ਚੋਂ ਐਸੀ ਗੱਲ ਨਿਕਲੇ, ਐਸਾ ਕਦੇ ਨਾ ਹੋਵੇ। ਜੋ ਹੈ ਉਸੇ 'ਚ ਸੰਤੁਸ਼ਟੀ ਨਾਲ ਜੀ ਸਕੀਏ, ਐਸਾ ਜੀਵਨ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।